ਕਿਸਾਨ ਵੱਲੋਂ ਜਿਹੜਾ ਸੜਕ ਤੇ ਇੱਕ ਗੰਨੇ ਦਾ ਰਸ ਕੱਢਣ ਵਾਲੀ ਇੱਕ ਮਸ਼ੀਨ ਲਾਈ ਗਈ ਆ, ਜਿਸ ਤੇ ਉਹਨੇ ਦਾਅਵਾ ਕੀਤਾ ਹੈ ਕਿ ਬਿਨਾਂ ਬਰਫ਼ ਤੋਂ ਠੰਡਾ ਠਾਰ ਜਿਹੜਾ ਹੈ ਗੰਨੇ ਦਾ ਤਾਜ਼ਾ ਜੂਸ ਜਿਹੜਾ।
ਕੰਮ ਚਾਲੂ ਕੀਤੇ ਹਾਲੇ 10 ਕੁ ਦਿਨ ਹੀ ਹੋਏ ਆ ਤੇ ਕਾਫੀ ਲੋਕ ਆਂਦੇ ਆ ਆਪਣੇ ਕੋਲ, ਤਾਰੀਫ ਕਰਦੇ ਆ ਕਿ ਬਹੁਤ ਵਧੀਆ ਹੈ, ਬਿਨਾਂ ਬਰਫ਼ ਤੋਂ ਆਪਾਂ ਦਿੰਦੇ ਆ ਰਸ ਆ ਗੰਨੇ ਦਾ। ਤੇ ਸਾਹਮਣੇ ਹੀ ਅਗਲੇ ਦੇ ਕੱਢੀ ਦਾ ਵਾ ਕਿ ਉਹ ਜੱਗ ਚਿੱਟਾ ਇਸੇ ਕਰਕੇ ਲਿਆਂਦਾ ਹੋਇਆ ਵਾ ਕਿ ਸਾਹਮਣੇ ਅਗਲੇ ਨੂੰ ਕੱਢੀਏ ਕਿ ਪਤਾ ਲੱਗੇ ਵੀ ਬਿਨਾਂ ਬਰਫ਼ ਤੋਂ ਹੀ।
ਤੇ ਮੱਖੀ ਬਹੁਤ ਬੈਠੀ ਹੁੰਦੀ ਆ, ਇੱਕ ਦੁਬਾਰਾ ਦੁਬਾਰਾ ਉਹਨੂੰ ਹੱਥ ਲੱਗਦੇ ਆ ਤੇ ਉਹ ਮੈਲ ਵੀ ਜਿਹੜੀ ਗੰਨਿਆਂ ਦੀ ਵਿੱਚ ਰੋਹ ਦੇ ਜਾਂਦੀ ਆ ਤੇ ਨਿਰੀ ਬਰਫ਼ ਹੀ ਪਿਆਈ ਜਾਂਦੀ ਆ। ਇਹ ਫਿਰ ਬਿਨਾਂ ਬਰਫ਼ ਤੋਂ ਇਹ ਮਸ਼ੀਨ ਕਿਵੇਂ ਤੇ ਕਿਸ ਤਰ੍ਹਾਂ ਆਈ ਤਰਨਤਾਰਨ 'ਚ?
ਵੀਰ ਜੀ, ਅਸੀਂ ਨਾ ਪਹਿਲਾਂ ਜੂਸ ਪੀ ਕੇ ਆਂਦੇ ਸੀ ਆਪਣੇ ਉਹ ਸਰਹਾਲੀ ਰੋਡ ਤੇ ਲੱਗੀ ਹੋਈ ਪਹਿਲੀ ਆਪਣੀ ਮਸ਼ੀਨ।
ਅੱਛਾ ਜੀ।
ਤੇ ਅਸੀਂ ਉੱਥੋਂ ਜੂਸ ਪੀ ਕੇ ਆਂਦੇ ਸੀ ਤੇ ਸਾਨੂੰ ਉੱਥੋਂ ਹੀ ਪਤਾ ਚੱਲਿਆ ਮਸ਼ੀਨ ਦਾ, ਤੇ ਅਸੀਂ ਉੱਥੋਂ ਵੇਖ ਕੇ ਮੁੜ ਕੇ ਆਨਲਾਈਨ ਹੀ ਆਰਡਰ ਕੀਤੀ। ਤੇ ਮਸ਼ੀਨ ਤੇ ਵੈਸੇ ਸਾਡੇ ਕੋਲ ਮਹੀਨਾ 8 ਮਹੀਨੇ ਹੋ ਗਏ ਸਾਡੇ ਕੋਲ ਲਿਆਈ ਨੂੰ ਤੇ ਚਾਲੂ ਐਕਟ ਹੀ ਕੀਤਾ ਹੋਇਆ। ਤੇ ਜਿਹੜਾ ਠੰਡਾ ਕਰਨ ਦਾ ਰਾਜ ਹੈ ਵੀਰ ਜੀ, ਉਹ ਅਸੀਂ ਅੰਦਰ ਕੈਂਡੀ ਲਾਈ ਹੋਈ ਆ। ਗੰਨੇ ਮੰਗਾਈ ਦੀ, ਉਹ ਸਾਫ਼ ਕਰਕੇ ਅੰਦਰ ਕੈਂਡੀ ਦੇ ਵਿੱਚ ਲਾ ਦਈਦੇ ਆ ਤੇ ਉੱਥੇ ਠੰਡੇ ਹੋ ਜਾਂਦੇ ਆ ਤੇ ਫਿਰ ਸਵੇਰੇ ਚੁੱਕ ਕੇ ਉਹ ਛੋਟੀ ਕੈਂਡੀ ਤੇ ਲਿਆ ਕੇ ਤੇ ਰੱਖ ਦਈਦੇ। ਗਾਹਕ ਵੀਰ ਜੀ, ਜਿਹੜਾ ਵੀਰ ਜੀ ਆਪਣੇ ਕੋਲੋਂ ਪੀ ਕੇ ਜਾਂਦਾ ਤੇ ਦੂਜੀ ਵਾਰੀ ਫੇਰ ਆਂਦਾ ਤੇ ਪੀ ਕੇ ਡੇਲੀ ਜਾਂਦੇ ਆ ਆਪਣੇ ਕੋਲ ਤੇ ਖੁਸ਼ ਵੀ ਵਾਧੂ ਹੁੰਦੇ ਆ ਕਿ ਨਹੀਂ, ਬਹੁਤ ਵਧੀਆ ਕੰਮ ਆ। ਤੇ ਕੱਲ੍ਹ ਆਏ ਸੀ, ਪੁਲਿਸ ਵਾਲੇ ਵੀਰ ਆਏ ਸੀ, ਉਹ ਪਹਿਲਾਂ ਆਪਣੇ ਉਹ ਸਾਹਮਣੇ ਪੀਂਦੇ ਸੀ ਤੇ ਉੱਥੋਂ ਰੋਹ ਦਾ ਸਵਾਦ ਪੀ ਲੈ ਕੇ ਆਏ ਤੇ ਮੁੜ ਕੇ ਆਂਦੇ ਨਹੀਂ ਤੇਰਾ ਵੀ ਲੈਣਾ, ਤੇ ਉਹ ਰੋਹ ਪੀ ਕੇ ਗਏ ਆਪਣੇ ਇੱਥੋਂ ਤੇ ਬਹੁਤ ਵਧੀਆ ਲੱਗੀ ਉਹਨਾਂ ਨੂੰ ਤੇ ਉਹ ਅੱਜ ਫੇਰ ਆਏ ਸੀ ਸਵੇਰੇ। ਆਪਣੇ ਕੋਲ ਡੇਲੀ ਗਾਹਕ ਬਣਦੇ ਜਾਂਦੇ ਪੱਕੇ ਹੀ ਕਿ ਜੋ ਆਪਾਂ ਸਮਾਨ ਚੰਗਾ ਦੇਵਾਂਗੇ ਤੇ ਉਹ ਆਉਂਦੇ ਆ ਬਾਅਦ।
ਤਰਨਤਾਰਨ ਜ਼ਿਲ੍ਹੇ ਦੇ ਪਿੰਡ ਲੋਹਕੇ ਵਿੱਚ ਪਹੁੰਚੇ ਹਾਂ ਤਾਂ ਇੱਕ ਕਿਸਾਨ ਵੱਲੋਂ ਜਿਹੜਾ ਸੜਕ ਤੇ ਇੱਕ ਗੰਨੇ ਦਾ ਰਸ ਕੱਢਣ ਵਾਲੀ ਇੱਕ ਮਸ਼ੀਨ ਲਾਈ ਗਈ ਆ, ਜਿਸ ਤੇ ਉਹਨੇ ਦਾਅਵਾ ਕੀਤਾ ਹੈ ਕਿ ਬਿਨਾਂ ਬਰਫ਼ ਤੋਂ ਠੰਡਾ ਠਾਰ ਜਿਹੜਾ ਹੈ ਗੰਨੇ ਦਾ ਤਾਜ਼ਾ ਜੂਸ ਜਿਹੜਾ ਪੀਓ। ਮੈਂ ਕਰਾਂ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਤਸਵੀਰ ਵਿਖਾਈ ਜਾਵੇ ਕਿ ਇਸ ਮਸ਼ੀਨ ਦੇ ਵਿੱਚ ਇੱਕੋ ਵਾਰੀ ਗੰਨਾ ਪੈਂਦਾ ਹੈ ਤੇ ਇੱਕੋ ਵਾਰੀ ਰੋਹ ਜਿਹੜੀ ਨਿਕਲਦੀ ਹੈ, ਨਾ ਤਾਂ ਦੁਬਾਰਾ ਦੁਬਾਰਾ ਗੰਨਾ ਪਾਉਣਾ ਪੈਂਦਾ ਹੈ ਤੇ ਨਾ ਹੀ ਹੱਥ ਲੱਗਦੇ ਨੇ ਤੇ ਨਾ ਹੀ ਕੋਈ ਮੱਖੀ ਪੈਂਦੀ ਨੇ, ਬਿਲਕੁਲ ਸਾਫ਼ ਸਫਾਈ ਵਾਲਾ ਹੈ। ਤਾਂ ਆਪਾਂ ਕਿਸਾਨ ਵੀਰ ਨਾਲ ਗੱਲਬਾਤ ਕਰਾਂਗੇ ਕਿ ਕਿੰਨੇ ਚਿਰ ਤੋਂ ਕੰਮ ਸ਼ੁਰੂ ਕੀਤਾ ਇਹ ਤੇ ਮਸ਼ੀਨ ਤਰਨਤਾਰਨ ਦੇ ਵਿੱਚ ਪਹਿਲੀ ਵਾਰੀ ਵੇਖੀ ਗਈ ਆ। ਅਸੀਂ ਗੱਲਬਾਤ ਕਰਕੇ ਜਾਣਾਂਗੇ ਕਿ ਕਿਵੇਂ ਜਿਹੜੀ ਗਾਹਕਾਂ ਵੱਲੋਂ ਵੀ ਤਾਰੀਫ ਕੀਤੀ ਜਾਂਦੀ ਹੈ, ਕਿਉਂਕਿ ਨਾ ਤਾਂ ਕੋਈ ਬਰਫ਼ ਦੀ ਗੱਲ ਆ, ਕਿਉਂਕਿ ਗਰਮੀਆਂ ਦੇ ਵਿੱਚ ਅਕਸਰ ਹੀ ਵੇਖਦੇ ਆ ਕਿ ਰੋਹ ਵਾਲੇ ਵੀਰ ਜਿਹੜੇ ਨਿਰੀ ਬਰਫ਼ ਜਿਹੜੀ ਆ ਲੋਕਾਂ ਨੂੰ ਪਿਆਈ ਜਾਂਦੇ ਆ ਤੇ ਬਿਮਾਰੀਆਂ ਦਾ ਵੱਡਾ ਕਾਰਨ ਵੀ ਬਣਦਾ ਹੈ। ਤੇ ਇਸ ਨਾ ਤਾਂ ਕੋਈ ਬਿਮਾਰੀ ਆ ਤੇ ਨਾ ਹੀ ਦੁਬਾਰਾ ਗੰਨਾ ਜਿਹੜਾ ਇਸ ਮਸ਼ੀਨ ਦੇ ਵਿੱਚ ਪਾਉਣਾ ਪੈਂਦਾ ਹੈ। ਆਓ ਆਪਾਂ ਗੱਲਬਾਤ ਕਰਦੇ ਹਾਂ ਵੀਰ ਦੇ ਨਾਲ।
ਸਭ ਤੋਂ ਪਹਿਲਾਂ ਵੀਰ ਜੀ, Punjab News ਤੇ ਜੀ ਆਇਆਂ ਨੂੰ ਆਖਦੇ ਤੁਹਾਡਾ।
ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ ਮੇਰੇ ਵੱਲੋਂ। ਹਾਂਜੀ।
ਵੀਰ ਜੀ, ਆਪਣਾ ਨਾਂ ਤੇ ਪਿੰਡ ਜ਼ਰੂਰ ਦੱਸਿਓ ਤੇ ਫਿਰ ਕਦੋਂ ਦਾ ਕੰਮ ਸ਼ੁਰੂ ਕੀਤਾ ਹੈ?
ਮੇਰਾ ਨਾਮ ਵੀਰ ਜੀ ਹਰਿੰਦਰ ਸਿੰਘ ਹੈ, ਪਿੰਡ ਮੇਰਾ ਕੁਹਾੜਕਾ ਹੈ ਤੇ ਆ ਸਾਨੂੰ ਕੰਮ ਚਾਲੂ ਕੀਤਿਆਂ ਹਾਲੇ 10 ਕੁ ਦਿਨ ਹੀ ਹੋਏ ਆ ਤੇ ਕਾਫੀ ਲੋਕ ਆਉਂਦੇ ਆ ਆਪਣੇ ਕੋਲ, ਤਾਰੀਫ ਕਰਦੇ ਆ ਕਿ ਬਹੁਤ ਵਧੀਆ ਹੈ, ਬਿਨਾਂ ਬਰਫ਼ ਤੋਂ ਆਪਾਂ ਦਿੰਦੇ ਆ ਰਸ ਆ ਗੰਨੇ ਦਾ। ਤੇ ਸਾਹਮਣੇ ਹੀ ਅਗਲੇ ਦੇ ਕੱਢੀ ਦਾ ਵਾ ਕਿ ਉਹ ਜੱਗ ਚਿੱਟਾ ਇਸੇ ਕਰਕੇ ਲਿਆਂਦਾ ਹੋਇਆ ਵਾ ਕਿ ਸਾਹਮਣੇ ਅਗਲੇ ਨੂੰ ਕੱਢੀਏ ਕਿ ਪਤਾ ਲੱਗੇ ਵੀ ਬਿਨਾਂ ਬਰਫ਼ ਤੋਂ ਹੀ ਆ।
ਤਾਂ ਵੀਰ ਜੀ, ਇਹ ਵੀ ਜ਼ਰੂਰ ਦੱਸਿਓ, ਕਿਉਂਕਿ ਅਕਸਰ ਹੀ ਵੇਖਦੇ ਆਪਾਂ ਗੰਨਿਆਂ ਦੇ ਇੱਕ ਤੇ ਮੱਖੀ ਬਹੁਤ ਬੈਠੀ ਹੁੰਦੀ ਆ, ਇੱਕ ਦੁਬਾਰਾ ਦੁਬਾਰਾ ਉਹਨੂੰ ਹੱਥ ਲੱਗਦੇ ਆ ਤੇ ਉਹ ਮੈਲ ਵੀ ਜਿਹੜੀ ਗੰਨਿਆਂ ਦੀ ਵਿੱਚ ਰੋਹ ਦੇ ਜਾਂਦੀ ਆ ਤੇ ਨਿਰੀ ਬਰਫ਼ ਹੀ ਪਿਆਈ ਜਾਂਦੀ ਆ। ਇਹ ਫਿਰ ਬਿਨਾਂ ਬਰਫ਼ ਤੋਂ ਇਹ ਮਸ਼ੀਨ ਕਿਵੇਂ ਤੇ ਕਿਸ ਤਰ੍ਹਾਂ ਆਈ ਤਰਨਤਾਰਨ 'ਚ?
ਵੀਰ ਜੀ, ਅਸੀਂ ਨਾ ਪਹਿਲਾਂ ਜੂਸ ਪੀ ਕੇ ਆਂਦੇ ਸੀ ਆਪਣੇ ਉਹ ਸਰਹਾਲੀ ਰੋਡ ਤੇ ਲੱਗੀ ਹੋਈ ਪਹਿਲੀ ਆਪਣੀ ਮਸ਼ੀਨ।
ਅੱਛਾ ਜੀ।
ਤੇ ਅਸੀਂ ਉੱਥੋਂ ਜੂਸ ਪੀ ਕੇ ਆਂਦੇ ਸੀ ਤੇ ਸਾਨੂੰ ਉੱਥੋਂ ਹੀ ਪਤਾ ਚੱਲਿਆ ਮਸ਼ੀਨ ਦਾ, ਤੇ ਅਸੀਂ ਉੱਥੋਂ ਵੇਖ ਕੇ ਮੁੜ ਕੇ ਆਨਲਾਈਨ ਹੀ ਆਰਡਰ ਕੀਤੀ। ਤੇ ਮਸ਼ੀਨ ਤੇ ਵੈਸੇ ਸਾਡੇ ਕੋਲ ਮਹੀਨਾ 8 ਮਹੀਨੇ ਹੋ ਗਏ ਸਾਡੇ ਕੋਲ ਲਿਆਈ ਨੂੰ ਤੇ ਚਾਲੂ ਐਕਟ ਹੀ ਕੀਤਾ ਹੋਇਆ।
ਹਾਂ ਹਾਂ
ਤੇ ਜਿਹੜਾ ਠੰਡਾ ਕਰਨ ਦਾ ਰਾਜ ਹੈ ਵੀਰ ਜੀ, ਉਹ ਅਸੀਂ ਅੰਦਰ ਕੈਂਡੀ ਲਾਈ ਹੋਈ ਆ।
ਅੱਛਾ।
ਗੰਨੇ ਮੰਗਾਈ ਦੇ, ਉਹ ਸਾਫ਼ ਕਰਕੇ ਅੰਦਰ ਕੈਂਡੀ ਦੇ ਵਿੱਚ ਲਾ ਦਈਦੇ ਆ ਤੇ ਉੱਥੇ ਠੰਡੇ ਹੋ ਜਾਂਦੇ ਆ ਤੇ ਫਿਰ ਸਵੇਰੇ ਚੁੱਕ ਕੇ ਉਹ ਛੋਟੀ ਕੈਂਡੀ ਤੇ ਲਿਆ ਕੇ ਤੇ ਰੱਖ ਦਈਦੇ ਆ, ਤੇ ਇਹਦਾ ਕਰਕੇ ਉੱਤੇ ਮੱਖੀ ਵੀ ਨਹੀਂ ਬਹਿੰਦੀ ਤੇ ਬਿਲਕੁਲ ਸਾਫ਼ ਸੁਥਰਾ ਹੀ ਕੰਮ ਆਪਣਾ।
ਤਾਂ ਫਿਰ ਗਾਹਕ ਕਿੰਨਾ ਕੁ ਖੁਸ਼ ਹੁੰਦਾ ਹੈ ਆ ਕੇ ਜਦੋਂ ਇਸ ਤਰ੍ਹਾਂ ਵੇਖਦਾ ਹੈ ਕਿ ਕੋਈ ਹੱਥ ਨਹੀਂ ਲੱਗਦਾ, ਕੋਈ ਮੈਲ ਨਹੀਂ ਆਉਂਦੀ ਰੋਹ ਦੇ ਵਿੱਚ, ਕੋਈ ਬਰਫ਼ ਨਹੀਂ ਆ, ਠੰਡਾ ਠਾਰ ਜਿਹੜਾ ਗੰਨੇ ਦਾ ਰਸ ਮਿਲਦਾ ਹੈ?
ਗਾਹਕ ਵੀਰ ਜੀ ਜਿਹੜਾ ਵੀਰ ਜੀ ਆਪਣੇ ਕੋਲੋਂ ਪੀ ਕੇ ਜਾਂਦਾ ਤੇ ਦੂਜੀ ਵਾਰੀ ਫੇਰ ਆਉਂਦਾ ਤੇ ਪੀ ਕੇ ਡੇਲੀ ਜਾਂਦੇ ਆ ਆਪਣੇ ਕੋਲ ਤੇ ਖੁਸ਼ ਵੀ ਵਾਧੂ ਹੁੰਦੇ ਆ ਕਿ ਨਹੀਂ ਬਹੁਤ ਵਧੀਆ ਕੰਮ ਆ। ਤੇ ਕੱਲ੍ਹ ਆਏ ਸੀ ਪੁਲਿਸ ਵਾਲੇ ਵੀਰ ਆਏ ਸੀ, ਉਹ ਪਹਿਲਾਂ ਆਪਣੇ ਉਹ ਸਾਹਮਣੇ ਪੀਂਦੇ ਸੀ ਤੇ ਉੱਥੋਂ ਰੋਹ ਦਾ ਸਵਾਦ ਪੀ ਲੈ ਕੇ ਆਏ ਤੇ ਮੁੜ ਕੇ ਆਂਹਦੇ ਨਹੀਂ ਤੇਰਾ ਵੀ ਲੈਣਾ, ਤੇ ਉਹ ਰੋਹ ਪੀ ਕੇ ਗਏ ਆਪਣੇ ਇੱਥੋਂ ਤੇ ਬਹੁਤ ਵਧੀਆ ਲੱਗੀ ਉਹਨਾਂ ਨੂੰ ਤੇ ਉਹ ਅੱਜ ਫੇਰ ਆਏ ਸੀ ਸਵੇਰੇ।
ਹੂੰ ਹੂੰ ਹੂੰ
ਆਪਣੇ ਕੋਲ ਡੇਲੀ ਗਾਹਕ ਬਣਦੇ ਜਾਂਦੇ ਪੱਕੇ ਹੀ, ਵੀ ਜੋ ਆਪਾਂ ਸਮਾਨ ਚੰਗਾ ਦੇਵਾਂਗੇ ਤੇ ਉਹ ਆਉਂਦੇ ਆ ਬਾਰ ਬਾਰ ਹੀ।
ਤਾਂ ਗੰਨਾ ਜਿਹੜਾ ਆਪਦਾ ਮੁੱਲ ਲੈ ਕੇ ਆਉਂਦੇ ਹੋ ਜਾਂ ਆਪਣੀਆਂ ਜ਼ਮੀਨਾਂ ਦੇ ਵਿੱਚ ਹੀ ਬੀਜਿਆ?
ਨਹੀਂ ਵੀਰ ਜੀ, ਹਲੇ ਫਿਲਹਾਲ ਤੇ ਗੰਨਾ ਆਪਾਂ ਮੁੱਲ ਹੀ ਲੈ ਕੇ ਆਏ ਆ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਗੰਨਾ ਆਪਦੀ ਬਿਜਾਈ ਕਰਾਂਗੇ, ਹੱਲੇ ਤੇ ਆਪਾਂ ਮੁੱਲ ਹੀ ਖਰੀਦਦੇ ਪਏ। ਹਾਂਜੀ।
ਤਾਂ ਵਾਕਈ ਜੇਕਰ ਇਹੋ ਜਿਹੀਆਂ ਮਸ਼ੀਨਾਂ ਆਉਂਦੀਆਂ ਨੇ ਤਾਂ ਕਾਫੀ ਬਿਮਾਰੀਆਂ ਤੋਂ ਨਿਜਾਤ ਮਿਲ ਸਕਦੀ ਹੈ, ਕਿਉਂਕਿ ਜਦੋਂ ਮੈਲ ਨਹੀਂ ਲੱਥਣੀ, ਕੋਈ ਮੱਖੀ ਨਹੀਂ ਬਹਿਣੀ, ਸਾਫ਼ ਸੁਥਰੀ ਚੀਜ਼ ਮਿਲਣੀ ਹੈ ਤੇ ਗਾਹਕ ਵੀ ਖੁਸ਼ ਤੇ ਬਿਮਾਰੀ ਤੋਂ ਵੀ ਰਹਿਤ।
ਹਾਂਜੀ ਹਾਂਜੀ, ਬਿਲਕੁਲ। ਮੱਖੀ ਤੇ ਆਪਾਂ ਤੁਹਾਡੇ ਸਾਹਮਣੇ ਹੀ ਆ, ਤੁਹਾਨੂੰ ਵੀ ਕੱਢ ਕੇ ਪਿਆਵਾਂਗੇ ਜੂਸ ਆਪਾਂ।
ਹਾਂ
ਤੇ ਮੱਖੀ ਤੇ ਸਵਾਲ ਹੀ ਨਹੀਂ, ਜੋ ਥੋੜ੍ਹਾ ਬਹੁਤਾ ਤੁਹਾਨੂੰ ਪਤਾ ਮਿੱਠੇ ਦੇ ਉੱਤੇ ਬਹਿਣੀ ਆ। ਤੇ ਬਾਕੀ ਆਪਾਂ ਅੱਗੇ ਹੋਰ ਸਫਾਈ ਕਰਾਂਗੇ, ਹੱਲੇ ਆ ਥੋੜ੍ਹਾ ਘੱਟਾ ਮਿੱਟੀ ਦਾ ਵੀ ਆਪਾਂ ਸਾਫ਼ ਸਫਾਈ ਕਰਾਂਗੇ ਇੱਥੇ।
ਹਾਂ
ਬਾਕੀ ਗਲਵਜ਼ ਗਲੂਵਜ਼ ਲਿਆਵਾਂਗੇ ਆਪਾਂ, ਪੂਰਾ ਸਾਫ਼ ਹੀ ਆਪਾਂ ਸਫਾਈ 'ਚ ਹੀ ਪਿਆਇਆ ਕਰਾਂਗੇ ਸਾਰਿਆਂ ਨੂੰ। ਹਾਂਜੀ।
ਤਾਂ ਸਾਡੇ ਨਾਲ ਹੋਰ ਵੀ ਵੀਰ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਮ ਆ ਤੇ ਕਿਹੜਾ ਪਿੰਡ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਤਨਾਮ ਸਿੰਘ ਆ। ਪਹਿਲਾਂ ਤੇ ਤੁਹਾਡਾ Punjab News ਦਾ ਚੈਨਲ ਦਾ ਧੰਨਵਾਦ, ਮੇਰੇ ਦੋਸਤ ਦੇ ਤੁਸੀਂ ਨਿਵਾਸ ਤੇ ਆਏ ਜੇ ਕਾਰ ਬਾਜ਼ਾਰ ਤੇ, ਸ਼ਾਹ ਕਾਰ ਬਾਜ਼ਾਰ ਹੈ।
ਹਾਂ ਹਾਂ।
ਇਹ ਮੁੰਡਾ ਇੱਥੇ ਕੰਮ ਕਰਦਾ ਸੀਗਾ, ਇਹਨੂੰ ਇਹਨਾਂ ਨੇ ਕੰਮ ਖੋਲ੍ਹ ਕੇ ਦਿੱਤਾ ਵੀ ਚੱਲ ਤੂੰ ਆਪਣਾ ਕੰਮ ਚਲਾਈ ਜਾ।
ਅੱਛਾ ਜੀ।
ਤੇ ਇਹ ਜਿਹੜੀ ਰੋਹ ਇਹ ਨਿਕਲਦੀ ਆ, ਇਹ ਬਿਨਾਂ ਬਰਫ਼ ਤੋਂ ਆ। ਇਹਨਾਂ ਉਹ ਅੰਦਰ ਕੈਂਡੀਆਂ ਲਾਈਆਂ ਹੋਈਆਂ, ਗੰਨਾ ਸਾਫ ਸੁਥਰਾ ਹੈ ਬਿਨਾਂ ਬਰਫ਼ ਤੋਂ। ਲੋਕੀ ਤੇ ਬਰਫ਼ ਪਿਆਈ ਜਾਂਦੇ ਆ, ਬਰਫ਼ ਪਿਆ ਪਿਆ ਕੇ ਤੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨ ਡਏ ਆ। ਕਈ ਬੰਦੇ ਤੇ ਇਹੋ ਜਿਹੇ ਉਹ ਲੜ ਵੀ ਪੈਂਦੇ ਉਹ ਕਚਹਿਰੀਆਂ ਦੇ। ਇੱਕ ਦਿਨ ਤਰਨਤਾਰਨ ਨਹੀਂ ਪੀਤੀ ਰੋਹ ਉਹਨੇ ਤੇ, ਅਸੀਂ ਤਾਂ ਉਹਨੂੰ ਆਖਿਆ ਵੀ ਤੂੰ ਬਰਫ਼ ਪਿਆਈ ਜਾਂਦਾ, ਤੇ ਉਹਨੇ ਤਾਂ ਦਾਤਰ ਭਰਾਵਾ ਕੱਢ ਲਿਆ ਅੱਗੋਂ, ਆਂਹਦਾ ਅਸੀਂ ਬਰਫ਼ ਨਾ ਪਿਆਵਾਂਗੇ ਤੇ ਹੋਰ ਅਸੀਂ ਕਮਾਈ ਕਿੱਥੋਂ ਕਰਾਂਗੇ ਇਹ? ਮਤਲਬ ਆਹ ਲੋਕਾਂ ਦੇ ਲਫ਼ਜ਼ ਆ। ਤੇ ਬਾਕੀ ਇਹ ਮੁੰਡਾ ਕੰਮ ਕਰਨ ਡਿਆ ਵਧੀਆ, ਪਰ ਮੈਨੂੰ ਜਿੱਥੋਂ ਤੱਕ ਮੇਰਾ ਖਿਆਲ ਵੀ ਜਿਹੜੀ ਰੋਹ ਪੀਣੀ ਚਾਹੀਦੀ ਹੈ ਨਾ, ਉਹ ਰੋਹ ਬਿਨਾਂ ਅਦਰਕ ਤੋਂ, ਬਿਨਾਂ ਪੁਦੀਨੇ ਤੋਂ, ਬਿਨਾਂ ਨਿੰਬੂ ਤੋਂ ਪੀ ਕੇ ਜੋ ਇਹਦਾ ਫਾਇਦਾ, ਹੋਰ ਉਹ ਨੁਕਸਾਨ ਕਰਦਾ। ਨਿੰਬੂ, ਅਦਰਕ, ਜਿਹੜਾ ਪੁਦੀਨਾ ਨਾ, ਉਹ ਤੁਹਾਡੀ ਸਿਹਤ ਨਾਲ ਖਿਲਵਾੜ ਕਰਦਾ। ਬਿਨਾਂ ਨਿੰਬੂ ਤੋਂ, ਬਿਨਾਂ ਲੂਣ ਤੋਂ, ਬਿਨਾਂ ਕੁਛ ਪਾਏ ਤੋਂ ਪੀ ਕੇ ਇਹਦਾ ਨਜ਼ਾਰਾ ਵੇਖੋ ਵੱਖਰਾ ਹੀ ਆ, ਕਿਉਂਕਿ ਇਹ ਤੁਹਾਡੀ ਸਿਹਤ ਨਾਲ ਖਿਲਵਾੜ ਨਹੀਂ ਕਰੂਗੀ। ਇਕੱਲੀ ਰੋਹ ਜਿਹੜੀ ਪੀਣੀ ਹੈ, ਤੁਹਾਡੀ ਸਿਹਤ ਦਾ ਫਾਇਦਾ ਕਰੂਗੀ। ਮੈਨੂੰ ਤੇ ਬਹੁਤ ਵਧੀਆ ਲੱਗਾ ਇੱਥੇ ਆ ਕੇ, ਕਿਉਂਕਿ ਮੇਰੇ ਪਹਿਲਾਂ ਵੀ ਦੋਸਤ ਹੈ, ਮੈਂ ਇੱਥੇ ਆਉਣਾ, ਪਰ ਮੈਂ ਰੋਹ ਜਦੋਂ ਆਉਣਾ ਮੈਂ ਪੀ ਕੇ ਜਾਂਦਾ, ਪਰ ਇਹ ਪਤਾ ਨਹੀਂ ਕੀ ਗੱਲ, ਮੇਰੇ ਤੋਂ ਪੈਸੇ ਨਹੀਂ ਲੈਂਦਾ, ਵੇਰ ਕੇ ਇਹਦੀ ਜੇਬ 'ਚ ਪੈਸੇ ਪਾ ਕੇ ਜਾਂਦਾ ਮੈਂ। ਕਹਿੰਦਾ ਨਹੀਂ, ਇਹ ਤੁਹਾਡੇ ਤੋਂ ਪੈਸੇ ਨਹੀਂ ਲੈਣੇ।
ਤਾਂ ਮੈਂ ਸਵਾਲ ਕਰਨਾ ਚਾਹਾਂਗਾ ਕਿ ਇਹੋ ਜਿਹੀਆਂ ਮਸ਼ੀਨਾਂ ਵਾਕਈ ਲੱਗਣੀਆਂ ਚਾਹੀਦੀਆਂ। ਇੱਕ ਤੇ ਬਿਨਾਂ ਹੱਥ ਮੈਲ ਨਹੀਂ ਪੈਂਦੀ, ਤਾਂ ਇੱਕ ਜਦੋਂ ਤੁਹਾਨੂੰ ਦੱਸਿਆ ਵੀ ਨਿਰੀ ਬਰਫ਼ ਨਹੀਂ ਪਿਆਉਂਦੇ, ਤੇ ਇਸ ਤਰ੍ਹਾਂ ਦੇ ਉਪਰਾਲੇ ਤਰਨਤਾਰਨ 'ਚ ਹੋਣੇ ਚਾਹੀਦੇ ਤੇ ਸਿਹਤ ਵਿਭਾਗ ਨੂੰ ਵੀ ਕਿਹੋ ਜਿਹਾ ਵਸੀਲਾ ਕਰਨਾ ਚਾਹੀਦਾ?
ਸਿਹਤ ਵਿਭਾਗ ਨੂੰ ਚੁਕੰਨੇ ਰਹਿਣਾ ਚਾਹੀਦਾ ਵੀ ਜਿਹੋ ਜਿਹਾ ਉਹ ਲੱਗਾ ਤਰਨਤਾਰਨ ਕਚਹਿਰੀਆਂ ਦੇ ਸਾਹਮਣੇ ਘੜੁੱਕੇ ਵਾਲਾ ਖਲੋਤਾ ਹੁੰਦਾ ਮਜਬੀ ਸਿੰਘ, ਜੋ ਲੋਕਾਂ ਨਾਲ ਵਿਹਾਰ ਕਰਦਾ ਵੀ ਬਰਫੀ ਸੁੱਟੀ ਆਉਂਦਾ, ਬਰਫੀ ਪਿਆਈ ਆਉਂਦਾ, ਇਹੋ ਜਿਹਿਆਂ ਨੂੰ ਖਾਸ ਕਰਕੇ ਨੱਥ ਪਾਉਣੀ ਚਾਹੀਦੀ ਇਹੋ ਜਿਹੇ ਬੰਦਿਆਂ ਨੂੰ। ਤੇ ਇਹਦੇ ਬਹੁਤ ਵਧੀਆ, ਇਹਦੇ ਸਿਹਤ ਵਿਭਾਗ ਨੂੰ ਵੀ ਚਾਹੀਦਾ ਵੀ ਇਹੋ ਜਿਹੀਆਂ ਮਸ਼ੀਨਾਂ ਨੂੰ ਚੈੱਕ ਵੀ ਕਰਨਾ ਚਾਹੀਦਾ ਵੀ ਇਹਨਾਂ ਦੇ ਵਿੱਚ ਕੋਈ ਨੁਕਸ ਤਾਂ ਨਹੀਂ ਆ ਰਿਹਾ ਜਾਂ ਕਿਸੇ ਦੀ ਸਿਹਤ ਨਾਲ ਖਿਲਵਾੜ ਤਾਂ ਨਹੀਂ ਹੋ ਰਿਹਾ। ਇਹ ਚਾਹੀਦਾ ਬਿਲਕੁਲ। ਹਾਂਜੀ।
ਧੰਨਵਾਦ ਜੀ। ਤਾਂ ਇਹ ਸਨ ਉਹ ਵੀਰ ਜਿਨ੍ਹਾਂ ਨੇ ਦੱਸਿਆ। ਮੈਂ ਇੱਕ ਵਾਰ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਫੇਰ ਇਸ ਮਸ਼ੀਨ ਕੋਲ ਆ ਲਿਆ ਜਾਵੇ। ਸਭ ਤੋਂ ਵੱਡੀ ਗੱਲ ਆ ਵੀ ਬਿਨਾਂ ਬਰਫ਼ ਤੋਂ ਇਹ ਰਸ ਤਿਆਰ ਹੁੰਦਾ ਹੈ, ਕਿਉਂਕਿ ਉਹਨਾਂ ਨੇ ਦੱਸਿਆ ਹੈ ਕਿ ਅੰਦਰ ਕੈਂਡੀ ਦੇ ਵਿੱਚ ਗੰਨਾ ਸਾਫ਼ ਕਰਕੇ ਤਾਂ ਕੈਂਡੀ ਦੇ ਵਿੱਚ ਲਗਾਇਆ ਜਾਂਦਾ ਹੈ, ਤਾਂ ਫਿਰ ਇਸ ਮਸ਼ੀਨ ਦੇ ਰਾਹੀਂ ਕੱਢਿਆ ਜਾਂਦਾ ਤੇ ਇੱਕੋ ਵਾਰੀ ਗੰਨਾ ਜਿਹੜਾ ਇਸ ਜਗ੍ਹਾ ਤੋਂ ਪਾਇਆ ਜਾਂਦਾ ਹੈ ਤੇ ਨਾਲ ਹੀ ਇੱਥੋਂ ਰੋਹ ਨਿਕਲਦੀ ਹੈ। ਨਾਲ ਹੀ ਇਹ ਸੁੱਚ ਔਨ ਆਫ ਵੀ ਸਾਰਾ ਕੁਝ ਇੱਥੇ ਲਿਖਿਆ ਹੈ। ਤਾਂ ਆਨਲਾਈਨ ਵੀਰ ਨੇ ਦੱਸਿਆ ਕਿ ਆਨਲਾਈਨ ਜਿਹੜੀ ਇਹ ਮਸ਼ੀਨ ਅਸੀਂ ਮੰਗਾਈ ਆ, ਤਾਂ ਲੋਕ ਕਾਫੀ ਗਾਹਕ ਆ ਕੇ ਤਾਰੀਫ ਵੀ ਕਰਦੇ ਨੇ ਤੇ ਰੋਹ ਪੀ ਕੇ ਖੁਸ਼ ਵੀ ਹੁੰਦੇ ਨੇ। ਤਾਂ ਸਿਹਤ ਵਿਭਾਗ ਨੂੰ ਵੀ ਮੈਸੇਜ ਦਿੱਤਾ ਹੈ ਵੀਰ ਨੇ ਕਿ ਵੱਧ ਤੋਂ ਵੱਧ ਚੁਕੰਨੇ ਹੋ, ਤਾਂ ਜਿਹੜੀਆਂ ਸਾਡੇ ਬਿਮਾਰੀਆਂ ਫੈਲ ਰਹੀਆਂ ਨੇ ਜਿਹੜੀਆਂ ਬਰਫ਼ ਰਾਹੀਂ, ਉਸ ਨੂੰ ਨਿਜਾਤ ਦਿੱਤੀ ਜਾਵੇ। ਤੁਸੀਂ ਦੇਖਦੇ ਰਹੋ Punjab News, ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।